ਲਾ ਲਾ ਉਹ ਰੱਖੀ ਜਾਂਦਾ ਚੱਲੀ ਜਾਂਦਾ। ਲਾ ਤਾ ਹਲ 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 ਹਾਂ। ਸ਼ੁਕਰਾਨ ਮਿਹਰਬਾਨ, ਬਹੁਤ ਸਾਰੀ ਮੁਹੱਬਤ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਦੇ ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜਿਹੜੇ ਵੀ ਦੋਸਤ ਪੇਪਰ ਦੇਣ ਗਏ ਸੀ, ਉਹ ਸਾਰੇ ਹੀ ਦੋਸਤਾਂ ਦਾ ਪੇਪਰ ਹੈ ਜਿਹੜਾ ਉਹ ਬਹੁਤ ਵਧੀਆ ਤੇ ਘੈਂਟ ਹੋਇਆ ਹੋਊਗਾ। ਇਸ ਗੱਲ ਦੀ ਆਪਾਂ ਉਮੀਦ ਕਰ ਸਕਦੇ ਹਾਂ, ਇਸ ਗੱਲ ਦੀ ਆਪਾਂ ਆਸ਼ਾ ਕਰ ਸਕਦੇ ਹਾਂ। ਹਾਂਜੀ ਹਾਂਜੀ ਹਾਂਜੀ, ਤਾਂ ਬਿਲਕੁਲ ਹੂੰ ਹਾਂਜੀ, ਤਾਂ ਕਰਦੇ ਹਾਂ ਆਪਾਂ ਸਟਾਰਟ ਅੱਜ ਦਾ ਇਹ ਐਨਾਲਿਸਿਸ, ਅੱਜ ਦੀ ਇਹ ਡਿਸਕਸ਼ਨ। ਤਾਂ ਜਿਹੜੇ ਵੀ ਵਿਦਿਆਰਥੀਆਂ ਨੇ ਪੇਪਰ A ਦਿੱਤਾ ਸੀ, ਪੇਪਰ B ਦਿੱਤਾ ਸੀ, ਮੈਂ ਜ਼ਿਆਦਾਤਰ ਕੋਸ਼ਿਸ਼ ਇਹ ਕੀਤੀ ਹੈ ਕਿ ਤੁਹਾਨੂੰ ਸਟੀਕ ਜਾਣਕਾਰੀ ਜਿਹੜੀ ਦਿੱਤੀ ਜਾਵੇ, ਸਟੀਕ ਜਿਹੜੇ ਉੱਤਰ ਹੈ ਉਹ ਤੁਹਾਡੇ ਸਾਹਮਣੇ ਪੇਸ਼ ਕੀਤੇ ਜਾਣ, ਕਿਉਂਕਿ ਪੰਜਾਬ ਬੋਰਡ ਦੀ ਕਿਤਾਬ ਦੇ ਅਨੁਸਾਰ ਜਿਹੜੀ ਵੀ ਆਪਾਂ ਗੱਲਬਾਤ ਕਰਾਂਗੇ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਜਿਹੜੀ ਨੌਵੀਂ ਜਾਂ ਦਸਵੀਂ ਦੀ ਵਿਆਕਰਨ ਦੀ ਕਿਤਾਬ ਹੈ ਉਹਦੇ ਅਨੁਸਾਰ ਕਰਾਂਗੇ, ਤੇ ਉਹਦੇ ਤੋਂ ਹੀ ਆਪਾਂ ਕਿਸੇ ਸਵਾਲ ਦੇ ਉੱਪਰ ਆਬਜੈਕਸ਼ਨ ਵੀ ਲਾ ਸਕਦੇ ਹਾਂ। ਪੇਪਰ ਬੀ ਦੇ ਵਿੱਚ ਇੱਕ ਸਵਾਲ ਦੇ ਵਿੱਚ ਆਬਜੈਕਸ਼ਨ ਬਣਦੀ ਹੈ ਤੇ ਉਹਦਾ ਮੈਂ ਤੁਹਾਨੂੰ ਸਰੋਤ ਵੀ ਦੇ ਕੇ ਜਾਊਂਗਾ ਵੀ ਕਿੱਥੋਂ ਆਬਜੈਕਸ਼ਨ ਲਾਉਣੀ ਹੈ। ਸਾਰਿਆਂ ਕੋਲੇ ਉਹ ਜਿਹੜੀ ਆਬਜੈਕਸ਼ਨ ਹੈ ਜਿਹੜੇ ਵੀ ਵਿਦਿਆਰਥੀਆਂ ਦੇ ਇੱਕ ਇੱਕ ਨੰਬਰ, ਕਿਉਂਕਿ ਇੱਕ ਇੱਕ ਨੰਬਰ ਸਿਲੈਕਸ਼ਨ ਵਾਸਤੇ ਕੀਮਤੀ ਹੁੰਦਾ, ਤਾਂ ਉਹ ਆਬਜੈਕਸ਼ਨ ਆਪਾਂ ਲਾ ਸਕਾਂਗੇ। ਠੀਕ ਹੈ ਜੀ, ਚਲੋ ਕਰਦੇ ਹਾਂ ਸ਼ੁਰੂ ਆਪਾਂ। ਇਹ ਹੈ ਪੇਪਰ A, ਭਾਵ ਕਿ ਜਿਹੜਾ ਆਪਣੇ ਕੋਲੇ ਪੇਪਰ A ਹੁੰਦਾ ਪੰਜਾਹ ਨੰਬਰਾਂ ਦਾ, ਉਹਨਾਂ ਦੀ ਗੱਲ ਕਰਦੇ ਹਾਂ। ਪਹਿਲਾ ਸਵਾਲ ਇਹਨਾਂ ਨੇ ਦਿੱਤਾ ਹੋਇਆ ਭਾਈ ਆਪਣੇ ਕੋਲੇ ਵੀ ਕਹਿੰਦੇ ਹੇਠ ਲਿਖਿਆਂ ਵਿੱਚੋਂ ਬਹੁਅਰਥਕ ਸ਼ਬਦਾਂ ਦਾ ਕਿਹੜਾ ਸੁਮੇਲ ਨਹੀਂ ਹੈ। ਨਹੀਂ ਇਹਨਾਂ ਨੇ ਪੁੱਛਿਆ ਹੋਇਆ ਜੀ, ਕੀ ਹੈ ਨਹੀਂ ਕਿਹੜਾ ਵੀ। ਠੀਕ ਹੈ ਜੀ, ਹਾਂਜੀ, ਤਾਂ ਕਰਕੇ ਹਾਂ, ਬਹੁਅਰਥਕ ਸ਼ਬਦਾਂ ਦਾ ਕਿਹੜਾ ਸੁਮੇਲ ਨਹੀਂ ਹੈ ਉਹ ਦੱਸਣਾ ਜੀ। ਉੱਠ ਪੈਦਾ ਹੋਣਾ, ਉੱਠ ਚੜਨਾ, ਉੱਠ ਜਾਗਣਾ, ਉੱਠ ਖੜੇ ਹੋਣਾ। ਇਹ ਦੇਖੋ ਉੱਠ ਖੜੇ ਹੋਣਾ ਵੀ ਇੱਕੋ ਹੀ ਗੱਲ ਹੈ, ਉੱਠ ਜਾਗਣਾ ਵੀ, ਉੱਠ ਪੈਦਾ ਹੋਣਾ ਕਹਿੰਦੇ ਤੇ ਉੱਠ ਆ ਕੀ ਲਿਖਿਆ ਸਾਰਾ ਦੇਖ ਹੀ ਨਹੀਂ ਰਿਹਾ ਆਪਾਂ, ਉੱਠ ਪੈਦਾ ਹੋਣਾ। ਤਾਂ ਇਹਦਾ ਉੱਤਰ ਜਿਹੜਾ ਆਊਗਾ ਬਈ ਉਹ ਆਊਗਾ ਉੱਠ ਪੈਦਾ ਹੋਣਾ। ਠੀਕ ਹੈ, ਇਹ ਨੰਬਰ ਆਨਸਰ ਜਿਹੜਾ ਰਾਈਟ ਆਊਗਾ। ਅੱਗੇ ਜਿਹੜੀ ਪੰਜਾਬੀ ਫਿਲਮ ਨੇ ਸਰਬੋਤਮ ਪੰਜਾਬੀ ਫੀਚਰ ਫਿਲਮ ਲਈ ਸੱਤਰਵਾਂ ਰਾਸ਼ਟਰੀ ਫਿਲਮ ਦਾ ਜਿਹੜਾ ਪੁਰਸਕਾਰ ਜਿੱਤਿਆ ਸੀ ਉਹ ਸੀਗੀ ਬਾਗੀ ਦੀ ਧੀ, ਇਹ ਯਾਦ ਰੱਖਣਾ ਹੈਗਾ। ਉਦੋਂ ਬਾਅਦ ਗੁਰੂ ਅੰਗਦ ਦੇਵ ਜੀ ਦਾ ਸਿੱਖ ਧਰਮ ਦੇ ਵਿੱਚ ਵੱਡਾ ਯੋਗਦਾਨ ਕੀ ਸੀ? ਆਪਾਂ ਕਿਹਾ ਸੀ ਗੁਰਮੁਖੀ ਲਿਪੀ 'ਚ ਸੋਧ ਕੀਤੀ ਸੀ ਤਾਂ ਪੰਜਾਬੀ ਭਾਸ਼ਾ 'ਚ ਸੁਧਾਰ ਕੀਤਾ ਸੀ, ਇਹ ਯਾਦ ਰੱਖਣਾ ਗੱਲ ਨੂੰ ਜੀ। ਠੀਕ ਹੈ, ਹਾਂ, ਅੱਗੇ ਗੁਰਮੁਖੀ ਲਿਪੀ ਦੇ ਪੰਜ ਵਰਗਾਂ ਦੇ ਮੂੰਹ ਪੋਲ ਦੇ ਉਚਾਰਨ ਤਰਤੀਬ ਕ੍ਰਮਵਾਰ ਕਿਸ ਤਰ੍ਹਾਂ ਹਨ? ਭਾਵ ਕਿ ਕਿਹਾ ਗਿਆ ਵੀ ਜਿਹੜੀ ਗੁਰਮੁਖੀ ਲਿਪੀ ਹੈ ਉਹ ਜਿਹੜੇ ਪੰਜ ਵਰਗ ਹੈ ਉਹ ਕਿਸ ਦੇ ਅਕੋਰਡਿੰਗ ਨੇ, ਭਾਵ ਕਿ ਉਚਾਰਨ ਢੰਗ ਦੇ ਆਧਾਰ ਤੇ ਤੇ ਉਚਾਰਨ ਵਿਧੀ ਦੇ ਆਧਾਰ ਤੇ ਤੇ ਉਚਾਰਨ ਸਥਾਨ ਦੇ ਆਧਾਰ ਤੇ ਆਪਾਂ ਵਿਅੰਜਨਾਂ ਦੀ ਵੰਡ ਕੀਤੀ ਸੀ। ਤੇ ਉਹ ਵਿਅੰਜਨਾਂ ਦੀ ਵੰਡ ਜਿਹੜੀ ਸੀ ਦੋ ਪ੍ਰਕਾਰ ਦੀ ਸੀ, ਇੱਕ ਆਪਣੀ ਉਚਾਰਨ ਸਥਾਨ ਦੇ ਆਧਾਰ ਤੇ ਕੰਠੀ ਸੀ, ਤਾਲਵੀ ਸੀ, ਉਲਟ ਜੀਵੀ ਸੀ, ਹੋਠੀ ਸੀ, ਸੁਰਜੰਤਰੀ ਸੀ। ਤਾਂ ਆਪਾਂ ਕਹਾਂਗੇ ਏ ਨੰਬਰ ਉੱਤਰ ਆਊਗਾ। ਦੂਰ ਨੇੜੇ ਦਿਸਦੀ ਚੀਜ਼ ਵੱਲ ਜਦੋਂ ਆਪਾਂ ਇਸ਼ਾਰਾ ਕਰਦੇ ਹਾਂ ਤਾਂ ਉਹ ਕਿਹੜਾ ਪੜਨਾਮ ਹੁੰਦਾ ਹੈ? ਨਿਸ਼ਚੈਵਾਚਕ ਹੁੰਦਾ ਹੈ। ਅੱਗੇ ਦੇਖਦੇ ਹਾਂ, ਅੱਗੇ ਕਹਿੰਦੇ ਆ ਗਿਆ ਹੇਠਾਂ ਵਿੱਚੋਂ ਹਫ਼ਤੇ ਦੇ ਦਿਨਾਂ ਦੇ ਲਈ ਸ਼ੁੱਧ ਪੰਜਾਬੀ ਰੂਪ ਚੁਣਨਾ ਕਿਹੜਾ ਹੈ? ਤਾਂ ਸ਼ੁੱਕਰਵਾਰ ਚੁਣਨਾ ਹੈ, ਆਪਾਂ ਆਖਾਂਗੇ ਜੀ ਡੀ ਨੰਬਰ ਉੱਤਰ ਆਪਣਾ ਰਾਈਟ ਹੈ, ਸ਼ੁੱਕਰਵਾਰ। ਹੇਠ ਲਿਖੇ ਵਿੱਚੋਂ ਸਹੀ ਵਿਰੋਧੀ ਸ਼ਬਦ ਕਿਹੜਾ ਹੈ? ਤਾਂ ਸਹੀ ਵਿਰੋਧੀ ਸ਼ਬਦ ਸਹੀ ਮਾੜਾ ਨਹੀਂ ਹੋ ਸਕਦਾ, ਭਾਗ ਆਪਣਾ ਭਾਰਾ ਕੀ ਇਹ ਵੀ ਨਹੀਂ ਹੋ ਸਕਦਾ, ਉਦਮ ਆਲਸ, ਤਾਂ ਇਹਦਾ ਉੱਤਰ ਆਊਗਾ ਉਦਮ ਤੇ ਆਲਸ। ਜੇ ਉਦਮੀ ਹੁੰਦਾ ਤਾਂ ਆਲਸੀ ਆ ਜਾਣਾ ਸੀ, ਇੱਥੇ ਆ ਉਦਮ ਤੇ ਆਲਸ। ਗੁਰੂ ਰਾਮਦਾਸ ਜੀ ਦਾ ਗੁਰਿਆਈ ਤੋਂ ਪਹਿਲਾਂ ਨਾਮ ਕੀ ਸੀਗਾ? ਤਾਂ ਆਪਾਂ ਸਾਰਿਆਂ ਨੂੰ ਪਤਾ ਵੀ ਉਹਨਾਂ ਦਾ ਮੁੱਢਲਾ ਨਾਮ ਜਿਹੜਾ ਸੀਗਾ ਗੁਰੂ ਰਾਮਦਾਸ ਜੀ ਦਾ ਭਾਈ ਜੇਠਾ ਜੀ ਸੀਗਾ। ਜੋ ਆਮ ਜਿਹਾ ਨਾ ਹੋਵੇ ਖਾਸ ਹੋਵੇ ਉਹ ਕੀ ਹੁੰਦਾ ਹੈ? ਵਿਲੱਖਣ ਹੁੰਦਾ ਹੈ। ਇਹ ਸਵਾਲ ਆਪਾਂ ਆਪਣੀ ਮੈਰਾਥਨ ਦੇ ਵਿੱਚ ਵੀ ਕੀਤਾ ਹੋਇਆ ਸੀ, ਮੈਂ ਦੁਬਾਰਾ ਤੋਂ ਡਿਸਕਸ਼ਨ ਕਰਵਾਉਂਗਾ ਵਿਦ ਪ੍ਰੂਫ, ਠੀਕ ਹੈ। ਚਲੋ ਜੀ, ਹੇਠ ਲਿਖੇ ਵਿੱਚੋਂ ਕਿਹੜਾ ਇਸਤਰੀ ਲਿੰਗ ਰੂਪ ਵਜੋਂ ਨਹੀਂ ਵਰਤਿਆ ਜਾਂਦਾ? ਤਾਂ ਆ ਵੀ ਪੰਜਾਬ ਬੋਰਡ ਦੀ ਕਿਤਾਬ ਦੇ ਵਿੱਚ ਹੀ ਪਿਆ ਹੈ। ਜਿਹੜਾ ਚਾਂਦੀ ਸ਼ਬਦ ਹੈ ਉਹ ਵੀ ਇਸਤਰੀ ਲਿੰਗ ਵਜੋਂ ਵਰਤਿਆ ਜਾਂਦਾ, ਅੱਗ ਵੀ, ਨੇਕੀ ਵੀ। ਤਾਂ ਆਪਾਂ ਕਹਾਂਗੇ ਉੱਤਰ ਆ ਜਾਊਗਾ ਕਲੇਸ਼, ਬੀ ਨੰਬਰ ਉੱਤਰ ਕਲੇਸ਼ ਆਪਣਾ ਰਾਈਟ ਹੈ। ਅੱਗੇ ਚੱਲਦੇ ਹਾਂ, ਅਗਲਾ ਸਵਾਲ ਹੈ ਕਹਿੰਦੇ ਆਪਣੇ ਕੋਲੇ ਗਿਆਰਾਂ ਨੰਬਰ, ਕਹਿੰਦੇ ਸੱਜਾ ਧੋਵੇ ਖੱਬੇ ਨੂੰ ਤੇ ਖੱਬਾ ਧੋਵੇ ਸੱਜੇ ਨੂੰ। ਕਹਿੰਦੇ ਇਹਦਾ ਅਰਥ ਕੀ ਹੈ ਵੀ ਇੱਕ ਦੂਸਰੇ ਦੀ ਕੀ ਕਰਨੀ ਭਾਈ, ਆਪਣੇ ਕਹਿ ਸਕਦੇ ਹਾਂ ਸਹਾਇਤਾ ਕਰਨੀ। ਹੇਠ ਲਿਖਿਆ ਚੋਂ ਕਿਸ ਇੱਕ ਵਚਨ ਦਾ ਬਹੁਵਚਨ ਨਹੀਂ ਹੈ? ਤਾਂ ਤੈਨੂੰ ਦਾ ਬਹੁਵਚਨ ਅਸੀਂ ਬਣੂਗਾ, ਤੈਨੂੰ ਆ ਨਹੀਂ ਬਣਦਾ। ਤਾਂ ਇਹਨਾਂ ਨੇ ਕੀ ਪੁੱਛਿਆ? ਨਹੀਂ ਪੁੱਛਿਆ, ਤਾਂ ਆਪਾਂ ਕਹਾਂਗੇ ਬੀ ਨੰਬਰ ਆਊਗਾ। ਹੇਠ ਲਿਖੇ ਵਿੱਚੋਂ ਕਿਹੜਾ ਸ਼ਬਦ ਅਰਬੀ ਫਾਰਸੀ ਤੋਂ ਨਹੀਂ ਲਿਆ ਗਿਆ? ਵੈਸੇ ਇਸ ਕੁਐਸਚਨ ਦੇ ਵਿੱਚ ਆਪਾਂ ਡਾਊਟ ਰੱਖ ਸਕਦੇ ਹਾਂ, ਪਰ ਫਿਰ ਵੀ ਮੈਂ ਤੁਹਾਨੂੰ ਇਹਦਾ ਉੱਤਰ ਦੱਸ ਦਿੰਦਾ। ਜਿਹੜਾ ਵਾਕਫ ਸ਼ਬਦ ਹੈ ਉਹ ਵੀ ਅਰਬੀ ਫਾਰਸੀ ਦਾ ਹੈ, ਜਿਹੜਾ ਆਪਣੇ ਕੋਲੇ ਕਾਤਲ ਸ਼ਬਦ ਹੈ ਉਹ ਵੀ ਹੈ, ਜਿਹੜਾ ਆਪਣੇ ਕੋਲੇ ਹਾਕਮ ਹੈ ਉਹ ਵੀ ਹੈ, ਜਿਹੜਾ ਹਿਰਦਾ ਹੈ ਉਹ ਆਪਣੇ ਕੋਲੇ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈਗਾ। ਕਿਹੜੀ ਭਾਸ਼ਾ ਦਾ? ਸੰਸਕ੍ਰਿਤ ਦਾ। ਤਾਂ ਇੱਕ ਵਾਰੀ ਆਪਾਂ ਉੱਤਰ ਬੀ ਮੰਨ ਕੇ ਚੱਲਦੇ ਹਾਂ, ਬਾਕੀ ਇਸ ਨੂੰ ਡਾਊਟ ਦੇ ਵਿੱਚ ਰੱਖਾਂਗੇ। ਇੱਕ ਵਾਰੀ ਜਿਨ੍ਹਾਂ ਨੇ ਵੀ ਬੀ ਲਾਇਆ ਉਹਨਾਂ ਦਾ ਉੱਤਰ ਬਿਲਕੁਲ ਠੀਕ ਹੈ ਜੀ। ਹੇਠਾਂ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਅਸ਼ੁੱਧ ਸ਼ਬਦ ਹੈ? ਵੀ ਅਸ਼ੁੱਧ ਸ਼ਬਦ ਹੈ, ਵਰ ਵੀ ਸਹੀ ਹੈ, ਭੰਬੀਰੀ ਵੀ ਸਹੀ ਹੈ, ਉਦਾਲਣਾ ਵੀ ਸਹੀ ਹੈ, ਇਹਦਾ ਉੱਤਰ ਡੀ ਆਊਗਾ। ਇਹਨੂੰ ਵੀ ਤੁਸੀਂ ਥੋੜਾ ਜਿਹਾ ਡਾਊਟ ਦੇ ਵਿੱਚ ਰੱਖ ਸਕਦੇ ਹੋ, ਇਹਦਾ ਮੈਨੂੰ ਸਰੋਤ ਨਹੀਂ ਮਿਲਿਆ, ਪਰ ਉੱਤਰ ਇੱਕ ਵਾਰੀ ਜਿਨ੍ਹਾਂ ਨੇ ਡੀ ਲਾਇਆ ਉਹ ਠੀਕ ਹੈ। ਤਾਂ ਕਰਕੇ ਦੋ ਕੁ ਸਵਾਲ ਮੈਨੂੰ ਇਦਾਂ ਦੇ ਲੱਗੇ, ਉਹਨਾਂ ਤੇ ਮੈਂ ਫਿਰ ਵੀ ਤੁਹਾਨੂੰ ਇੱਕ ਇੱਕ ਉੱਤਰ ਲਵਾਈ ਜਾਂਦਾ, ਬਾਕੀ ਆਪਾਂ ਕਲੀਅਰ ਕਰਕੇ ਬਾਅਦ ਦੇ ਵਿੱਚ ਮੈਂ ਕਰਵਾ ਦੂੰਗਾ ਸਹੀ, ਠੀਕ ਹੈ। ਸਮਾਸੀ ਸ਼ਬਦਾਂ ਵਿੱਚ ਵਰਤਿਆ ਜਾਂਦਾ ਚਿੰਨ੍ਹ, ਹੁਣ ਆਹ ਸਾਰਿਆਂ ਨੂੰ ਪਤਾ ਸੀ ਆਹ ਵਾਲਾ ਚਿੰਨ੍ਹ ਇਸ ਤਰੀਕੇ ਦਾ ਉਹ ਕਾਹਦਾ ਹੁੰਦਾ? ਜੋੜਨੀ ਦਾ ਹੁੰਦਾ। ਤੇ ਇਹ ਬੱਚਾ ਛੁੱਟ ਮਰੋੜੀ ਲਾਇਆ ਆ, ਛੁੱਟ ਮਰੋੜੀ ਦਾ ਚਿੰਨ੍ਹ ਤਾਂ ਐਂ ਜੀ ਹੁੰਦਾ ਨਿੱਕਾ ਜਿਹਾ, ਠੀਕ ਹੈ। ਅਗਲਾ ਸਵਾਲ, ਅਗਲਾ ਕਹਿੰਦੇ ਹੇਠਾਂ ਲਿਖਿਆਂ ਵਿੱਚੋਂ ਕਿਹੜਾ ਦੇਸੀ ਮਹੀਨੇ ਦਾ ਸਹੀ ਅੰਗਰੇਜ਼ੀ ਮਹੀਨਾ ਨਹੀਂ ਹੈ? ਦੇਸੀ ਮਹੀਨੇ ਦਾ ਸਹੀ ਅੰਗਰੇਜ਼ੀ ਮਹੀਨਾ ਚੁਣਨਾ ਹੈ, ਤਾਂ ਆਪਾਂ ਆਖਾਂਗੇ ਉੱਤਰ ਆਊਗਾ ਜੀ ਡੀ ਨੰਬਰ, ਨਹੀਂ ਹੈ ਪੁੱਛਿਆ ਜੀ, ਨਹੀਂ ਹੈ। ਦੱਸੋ ਕਿਹੜਾ ਆਊਗਾ ਭਾਈ ਇਹਦੇ ਵਿੱਚੋਂ ਨਹੀਂ ਹੈ? ਹਾਂ, ਨਹੀਂ, ਆਪਾਂ ਬਣਾ ਕੇ ਦੇਖ ਲੈਂਦੇ ਆ। ਦੇਖੋ, ਅੱਧ ਮਾਰਚ ਤੋਂ ਜਿਹੜੇ ਆਪਣੇ ਮੰਥ ਹਨ ਉਹ ਸਟਾਰਟ ਹੋ ਜਾਂਦੇ ਨੇ। ਅੱਧ ਮਾਰਚ ਤੋਂ, ਅੱਧ ਮਾਰਚ ਤੋਂ ਕੀ ਚੱਲ ਪੈਂਦਾ ਹੈ? ਚੇਤ ਚੱਲ ਪੈਂਦਾ, ਯਾਦ ਰੱਖਿਓ। ਅੱਧ ਮਾਰਚ ਤੋਂ ਭਾਵ ਕਿ ਮਾਰਚ ਤੇ ਅਪ੍ਰੈਲ ਆਪਣਾ ਚੇਤ ਹੋ ਜਾਊਗਾ। ਅਪ੍ਰੈਲ, ਜਨਵਰੀ, ਫਰਵਰੀ, ਮਾਰਚ ਤੇ ਅਪ੍ਰੈਲ ਆਪਣਾ ਚੇਤ ਹੋ ਜਾਊਗਾ। ਅਪ੍ਰੈਲ ਤੇ ਅਗਲਾ ਸਰ ਅਪ੍ਰੈਲ ਮਈ। ਸਰ ਜੀ ਕਨੈਕਟ ਨੰਬਰ ਕਹਾਂ ਸੇ ਮਿਲੇਗਾ? ਕੀ ਕਰਨਾ ਹੈ ਕਨੈਕਟ ਨੰਬਰ ਆਪਨੇ? ਠੀਕ ਹੈ ਜੀ, ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਇੱਕ ਉਸ ਤੇ ਸੈਂਡ ਕਰ ਸਕਦੇ ਹੋ। ਠੀਕ ਹੈ, ਅੱਧ ਮਾਰਚ ਤੋਂ ਭਾਵ ਕਿ ਮਾਰਚ ਅਪ੍ਰੈਲ ਦਾ ਜੇਕਰ ਮੈਂ ਇੱਥੇ ਬਣਾਵਾਂ, ਇੱਥੇ ਆਪਾਂ ਬਣਾ ਕੇ ਦੇਖ ਲੈਂਦੇ ਆ, ਤੁਹਾਨੂੰ ਵੀ ਪਤਾ ਲੱਗ ਜੂਗਾ, ਜਿਨ੍ਹਾਂ ਨੇ ਅੱਗੇ ਤੋਂ ਪੇਪਰ ਦੇਣਾ ਹੈ ਉਹ ਵਧੀਆ ਢੰਗ ਨਾਲ ਦੇ ਸਕਣਗੇ। ਮਾਰਚ ਤੋਂ ਅਪ੍ਰੈਲ ਦੀ ਗੱਲ ਕਰੀਏ, ਮਾਰਚ ਅਪ੍ਰੈਲ ਚੇਤ, ਅਪ੍ਰੈਲ ਮਈ, ਮਈ ਜੂਨ, ਜੂਨ ਜੁਲਾਈ, ਅਗਸਤ ਸਤੰਬਰ, ਜੁਲਾਈ ਅਗਸਤ, ਅਗਸਤ ਸਤੰਬਰ, ਅਗਸਤ ਸਤੰਬਰ, ਸਤੰਬਰ ਨਵੰਬਰ, ਅਕਤੂਬਰ ਅੰਗਰੇਜ਼ੀ 'ਚ ਹੀ ਲਿਖ ਲੈਂਦੇ ਆ, ਅਕਤੂਬਰ ਨਵੰਬਰ ਤੇ ਨਵੰਬਰ ਦਸੰਬਰ। ਠੀਕ ਹੈ ਜੀ, ਚੇਤ ਵਿਸਾਖ, ਜੇਠ ਹਾੜ, ਸਾਉਣ ਭਾਦੋ, ਅੱਸੂ ਕੱਤਾ, ਮੱਘਰ ਪੋਹ ਮਾਘ ਫੱਗਣ। ਠੀਕ ਹੈ ਜੀ, ਇਸ ਤਰੀਕੇ ਨਾਲ ਸਾਰੇ ਦੇ ਸਾਰੇ ਮਹੀਨੇ ਚੱਲੀ ਜਾਂਦੇ ਨੇ। ਉੱਤਰ ਜਿਹੜਾ ਹੈਗਾ ਇੱਕ ਵਾਰੀ ਕੀ ਲਾਇਆ ਗਿਆ ਜੀ? ਕਹਿੰਦੇ ਸਹੀ ਨਹੀਂ ਹੈ। ਕਹਿੰਦੇ ਜੂਨ ਜੁਲਾਈ, ਜੂਨ ਜੁਲਾਈ ਦੇ ਵਿੱਚ ਹਾੜ ਸਹੀ ਹੈ ਜੀ। ਮਈ ਜੂਨ ਦੇ ਵਿੱਚ, ਮਈ ਜੂਨ ਦੇ ਵਿੱਚ ਜੇਠ ਵੀ ਸਹੀ ਹੈ। ਸਤੰਬਰ ਅਕਤੂਬਰ ਅੱਸੂ ਇਹ ਵੀ ਸਹੀ ਹੈ। ਮੱਘਰ, ਮੱਘਰ ਆ ਗਿਆ ਆਪਣੇ ਕੋਲੇ ਨਵੰਬਰ ਦਸੰਬਰ, ਇਹ ਆਊਗਾ।
ਨਵੰਬਰ ਦਸੰਬਰ ਚ ਹੁੰਦਾ ਹੈ।
ਤਾਂ ਉੱਤਰ ਜਿਹੜਾ ਹੈਗਾ ਆਪਣੇ ਕੋਲੇ ਡੀ ਨੰਬਰ ਆਊਗਾ ਭਾਈ ਕਰੇ। ਠੀਕ ਹੈ, ਡੀ ਨੰਬਰ। ਅੱਗੇ ਚੱਲਦੇ ਹਾਂ। ਹੇਠ ਲਿਖਿਆ ਵਿੱਚੋਂ ਕਿਹੜਾ ਫੂਲਕੀਆ ਰਾਜ ਨਹੀਂ ਹੈ? ਹੇਠ ਲਿਖਿਆਂ ਦੇ ਵਿੱਚੋਂ ਜਿਹੜਾ ਕਿਹੜਾ ਹੈ ਉਹ ਫੂਲਕੀਆ ਰਾਜ ਨਹੀਂ ਹੈਗਾ ਭਾਈ, ਤੁਸੀਂ ਉਹ ਦੱਸਣਾ ਹੈ। ਕਹਿੰਦੇ ਕਿਹੜਾ ਫੂਲਕੀਆ ਰਾਜ ਨਹੀਂ ਹੈਗਾ? ਆਪਾਂ ਆਖਾਂਗੇ ਜੀ ਕਪੂਰਥਲਾ ਨਹੀਂ ਹੈਗਾ। ਅੱਗੇ ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਹੜਾ ਅੰਨਿਆ ਪੁਰਖ ਪੜਨਾਮ ਨਹੀਂ ਹੈ? ਅੰਨਿਆ ਪੁਰਖ ਪੜਨਾਮ ਇੱਥੇ ਨਾ ਮੈਂ ਇਹਦੇ ਤੇ ਵੀ ਐਂ ਕਰਕੇ ਰੱਖਦਾ, ਵੈਸੇ ਤਾਂ ਕਲੀਅਰ ਹੀ ਹੈ, ਤੇ ਇਹਦੇ ਤੇ ਵੀ ਮੈਂ ਐਂ ਕਰਕੇ ਰੱਖਦਾ। ਠੀਕ ਆ, ਲਓ, ਆ ਤਿੰਨ ਸਵਾਲਾਂ ਤੇ ਕੁਐਸਚਨ ਮਾਰਕ ਕੀਤਾ, ਬਾਕੀ ਆਪਾਂ ਵੇਖਦੇ ਹਾਂ ਇਹਦਾ ਕਪੂਰਥਲਾ ਪੱਕਾ ਆਊਗਾ। ਕਹਿੰਦੇ ਅੰਨਿਆ ਪੁਰਖ ਪੜਨਾਮ ਨਹੀਂ ਹੈ। ਅੰਨਿਆ ਪੁਰਖ ਉਸ ਵੀ ਹੈਗਾ, ਉਹਨਾਂ ਵੀ ਹੈਗਾ, ਇਹ ਵੀ ਹੈਗਾ, ਤੂੰ ਨਹੀਂ ਹੈਗਾ, ਤਾਂ ਬੀ ਨੰਬਰ, ਸੀ ਨੰਬਰ ਉੱਤਰ ਆਪਣਾ ਰਾਈਟ ਹੈ। ਗੁਰਮੁਖੀ ਲਿਪੀ ਵਿੱਚ ਲਗਾ ਸਵਰ ਧੁਨੀਆਂ ਨੂੰ ਅੰਕਿਤ ਕਰਨ ਵਾਲੇ ਕੁੱਲ ਲਿਪੀ ਚਿੰਨ੍ਹ, ਇਹ ਆਊਗਾ ਦਸ। ਵੀ ਸਵਰਾਂ ਨੂੰ ਪ੍ਰਗਟ ਕਰਨ ਵਾਲੇ ਪੁੱਛੇ ਜਿਹੜੀਆਂ ਸਵਰ ਧੁਨੀਆਂ ਹੁੰਦੀਆਂ। ਈੜੀ ਨਾਲ ਕਿਹੜੀਆਂ ਲਗਾਂ ਨਹੀਂ ਲੱਗਦੀਆਂ? ਈੜੀ ਨਾਲ ਤਿੰਨ ਲਗਾਂ ਲੱਗਦੀਆਂ ਨੇ, ਸਿਹਾਰੀ ਦੀ, ਵਿਹਾਰੀ ਦੀ ਤੇ ਲਾਂ ਦੀ, ਤਾਂ ਆਪਾਂ ਕਹਾਂਗੇ ਦਲਾਵਾਂ ਦੀ ਨਹੀਂ ਲੱਗਦੀ। ਜਿਹੜੇ ਸ਼ਬਦ ਵਿੱਚ ਪਛੇਤਰ ਨਹੀਂ ਹੈ, ਜਠਾਣੀ ਦੇ ਵਿੱਚ ਹੈਗਾ ਆਣੀ, ਸੁਰੀਲਾ ਈਲਾ ਹੈਗਾ, ਰੰਗੀਨ ਹੈਗਾ, ਆ ਬੀ ਨੰਬਰ ਆ ਜਾਊਗਾ। ਅੱਗੇ ਆ ਜਾਓ। ਕਹਿੰਦੇ ਗੁਰੂ ਤੇਗ ਬਹਾਦਰ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਤਾਂ ਆਪਾਂ ਇਹ ਸਾਰਿਆਂ ਨੇ ਸਵਾਲ ਕੀਤਾ ਹੋਇਆ ਗੁਰੂ ਹਰਗੋਬਿੰਦ ਸਾਹਿਬ ਜੀ। ਸਹੀ ਸ਼ਬਦ ਚੁਣਨਾ ਹੈ ਤਾਂ ਏ ਨੰਬਰ ਵਹੁਟੀ ਆ ਜਾਊਗਾ। ਉਸਲ ਬੱਟੇ ਭੰਨਣੇ, ਪਾਸੇ ਮਾਰਨੇ। ਅਬਦਾਲੀ ਨੇ ਆਖਰੀ ਹਮਲਾ ਸਤਾਹਠ ਦੇ ਵਿੱਚ, ਸਤਾਹਠ ਆਊਗਾ ਭਾਈ ਇਹਦਾ, ਠੀਕ ਹੈ, ਯਾਦ ਰੱਖਿਓ। ਅੱਗੇ ਆ ਗਿਆ ਜੀ, ਕਹਿੰਦੇ ਹੇਠਾਂ ਦਿੱਤੇ ਵਿੱਚੋਂ ਕਿਹੜਾ ਸ਼ਬਦ ਅਸ਼ੁੱਧ ਹੈ? ਇਹਦੇ ਵਿੱਚ ਵੀ ਥੋੜਾ ਜਿਹਾ ਡਾਊਟ ਆਪਾਂ ਨੂੰ, ਠੀਕ ਹੈ, ਇਹਦਾ ਇੱਕ ਵਾਰੀ ਉੱਤਰ ਆਪਾਂ ਸੀ ਨੰਬਰ ਲਾਵਾਂਗੇ, ਬਾਕੀ ਇੱਕ ਵਾਰੀ ਆਪਾਂ ਨੂੰ ਡਾਊਟ ਹੈ, ਕੁਐਸਚਨ ਮਾਰਕ ਲਾਤਾ। ਵਿਕਲਪਾਂ ਵਿੱਚੋਂ ਕਹਿੰਦੇ ਬਾਦਸ਼ਾਹ ਵਾਂਗ ਖਿੜ ਜਾਣਾ, ਮੁਹਾਵਰੇ ਦਾ ਅਰਥ ਹੈ ਖੁਸ਼ ਹੋ ਜਾਣਾ। ਉੱਨੀ ਸੌ ਉਨਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪਹਿਲਾ ਉੱਤਰਾਧਿਕਾਰੀ ਕੌਣ ਸੀਗਾ? ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਖੜਕ ਸਿੰਘ ਸੀਗਾ। ਪੁਆਧੀ ਉਪਭਾਸ਼ਾ ਜਿਹੜੀ ਹੈਗੀ ਉਹ ਰੋਪੜ ਰੂਪਨਗਰ ਚ ਬੋਲੀ ਜਾਂਦੀ ਹੈ। ਕਿਹੜਾ ਸ਼ਬਦ ਆਥਣ ਦਾ ਸਮਾਨਾਰਥੀ ਸ਼ਬਦ ਹੈ? ਤਾਂ ਆਪਾਂ ਕਹਾਂਗੇ ਸਾਂਝ ਹੈ ਜੀ, ਮਲਵਈ ਵਾਲੇ ਬੋਲਦੇ ਆ। ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਵਿਚਕਾਰ ਅੰਮ੍ਰਿਤਸਰ ਦੀ ਸੰਧੀ ਅਠਾਰਾਂ ਸੌ ਨੌ ਚ ਹੋਈ ਸੀ ਜੀ। ਅੱਗੇ ਚੱਲਦੇ ਹਾਂ, ਅੱਗੇ ਆ ਗਿਆ ਜੀ ਆਪਣੇ ਕੋਲੇ, ਅੱਗੇ ਆ ਗਿਆ ਕਹਿੰਦੇ ਪਟਿਆਲਾ ਰਿਆਸਤ ਦੇ ਸੰਸਥਾਪਕ ਕੌਣ ਸੀਗੇ? ਤਾਂ ਆਪਾਂ ਨੂੰ ਪਤਾ ਜੀ ਬਾਬਾ ਆਲਾ ਸਿੰਘ। ਅਹ ਅੰਕ ਜਿਹੜਾ ਹੈਗਾ ਜੀ ਨੌ ਸਹੀ ਤਿੰਨ ਬਟਾ ਚਾਰ ਨੂੰ ਕੀ ਕਹਿੰਦੇ ਆਪਾਂ? ਪੌਣੇ ਦਸ ਆਖਦੇ ਹਾਂ। ਪਿੱਠ ਦੇਣਾ, ਪਿੱਠ ਦੇਣਾ ਮੌਕੇ ਤੇ ਕੰਮ ਨਾ ਆਉਣਾ, ਡੀ ਨੰਬਰ ਆਊਗਾ ਇਹਦਾ, ਆਪਣੇ ਕੋਲੇ ਸਰੋਤ ਵੀ ਹੈਗਾ, ਇਹ ਪੱਕਾ ਡੀ ਆਊਗਾ, ਯਾਦ ਰੱਖਿਓ, ਬਾਕੀ ਗਲਤ ਹੈ। ਗੁਰੂ ਨਾਨਕ ਦੇਵ ਜੀ ਦੀ ਮਾਤਾ ਦਾ ਨਾਮ ਕੀ ਸੀ? ਬੀ ਮਾਤਾ ਤ੍ਰਿਪਤਾ ਜੀ। ਅੱਗੇ ਕਹਿੰਦੇ ਹੇਠ ਲਿਖਿਆ ਵਿੱਚੋਂ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ ਕਿਹੜਾ ਹੈ? ਤਾਂ ਏ ਨੰਬਰ ਆਨਸਰ, ਮੈਂ ਦੀਪਕ ਨੂੰ ਨਹੀਂ ਜਾਣਦਾ, ਇਹ ਨਿਰਣੈਵਾਚਕ ਹੈ। ਉੱਪਰ ਆ ਗਿਆ ਸਥਾਨਵਾਚਕ ਹੋ ਗਿਆ, ਮਿਣਤੀਵਾਚਕ ਹੋ ਗਿਆ, ਮਿਣਤੀਵਾਚਕ ਹੋ ਗਿਆ, ਆ ਆ ਗਿਆ ਏ ਨੰਬਰ। ਕਹਿੰਦੇ ਗੀਤ ਕਿਹਦੀ ਹੈ? ਇਹ ਸ਼ਿਵ ਕੁਮਾਰ ਦੀ। ਆਪਾਂ ਮੈਰਾਥਨ ਦੇ ਵਿੱਚ ਰਚਨਾ ਕੀਤੀ ਸੀ ਵੀ ਗੀਤ ਕਿਹਦਾ ਹੈਗਾ? ਸ਼ਿਵ ਕੁਮਾਰ ਬਟਾਲਵੀ ਦਾ ਭਾਈ। ਅੱਗੇ ਕਹਿੰਦੇ ਪੰਜਾਬੀ ਵਿੱਚ ਦੋ ਹਜ਼ਾਰ ਵੀਹ ਵਿੱਚ ਲਘੂ ਕਹਾਣੀ ਆਮ ਖਾਸ ਲਈ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਸੀ ਗੁਰਦੇਵ ਸਿੰਘ ਰੁਪਾਣਾ ਨੂੰ, ਯਾਦ ਰੱਖਿਓ ਜੀ। ਹੇਠ ਲਿਖਿਆ ਵਿੱਚੋਂ ਬਹੁਅਰਥਕ ਸ਼ਬਦਾਂ ਦਾ ਕਿਹੜਾ ਸੁਮੇਲ ਸਹੀ ਨਹੀਂ ਹੈ? ਹੁਣ ਖੱਟੀ, ਖੱਟੀ ਇੱਕ ਰੰਗ ਹੋ ਸਕਦਾ ਹੈ, ਖੱਟੀ ਸਵਾਦ ਵੀ ਹੋ ਸਕਦਾ ਹੈ, ਖੱਟੀ ਕਮਾਈ ਨੂੰ ਵੀ ਕਹਿ ਸਕਦੇ ਹਾਂ ਆਪਾਂ। ਕਹਾਂਗੇ ਸੀ ਨੰਬਰ ਉੱਤਰ ਆਪਣਾ ਕੀ ਆਊਗਾ? ਰਾਈਟ ਆਊਗਾ, ਕਿਉਂਕਿ ਨਹੀਂ ਪੁੱਛਿਆ ਹੋਇਆ ਇਹਨਾਂ ਨੇ। ਅੱਗੇ ਆਓ, ਕਹਿੰਦੇ ਸਹੀ ਵਿਰੋਧੀ ਸ਼ਬਦ ਕਿਹੜਾ ਹੈ? ਤਾਂ ਆਪਾਂ ਕਹਾਂਗੇ ਸਹੀ ਵਿਰੋਧੀ ਸ਼ਬਦ ਉਤਪਤੀ, ਉਦਭਵ, ਇਹ ਤਾਂ ਇੱਕੋ ਹੀ ਮਤਲਬ ਹੈ। ਅਦਾਸ, ਉਪਰਾਮ ਵੀ ਕਹਿ ਦਿੰਦੇ ਆ, ਅਜੱਡ, ਅੱਖੜ, ਅਨੁਮਾਨ ਜਾਂ ਨਿਸ਼ਚਿਆ। ਤਾਂ ਇਹਦਾ ਡੀ ਨੰਬਰ ਆਊਗਾ, ਅਨੁਮਾਨ ਲਾਉਣਾ, ਤੁੱਕਾ ਲਾਉਣਾ, ਨਿਸ਼ਚਿਆ, ਪੱਕਾ ਨਿਸ਼ਚਿਆ ਕਰਨਾ, ਤਾਂ ਡੀ ਨੰਬਰ ਆ ਜਾਊਗਾ ਭਾਈ ਆਪਣਾ, ਠੀਕ ਹੈ। ਅੱਗੇ ਆਓ, ਤਾਂ ਇਹ ਸੀ ਆਪਣਾ ਪੇਪਰ ਏ। ਨਹੀਂ ਹਜੇ ਨਿਬੜਿਆ, ਨਹੀਂ ਨਿਬੜਿਆ, ਹਜੇ ਸਵਾਲ ਪਏ ਆ, ਚਾਲੀ ਤੇ ਆ ਗਏ, ਇੱਧਰ ਨੂੰ ਹੋਰ ਕਰਦੇ ਆਪਾਂ। ਆ ਜਾਓ ਮਾੜਾ ਜਿਹਾ, ਸਾਰੇ ਮਿਲਾ ਲਿਓ ਆਪਦੇ ਆਪਦੇ ਸਵਾਲਾਂ ਦੀ ਜਿਹੜੇ ਨੰਬਰਿੰਗ ਆ ਉਹ ਅਲੱਗ-ਅਲੱਗ ਹੋਊਗੀ ਤੁਹਾਡੀ, ਠੀਕ ਹੈ। ਆਓ, ਕਹਿੰਦੇ ਜਿਸ ਨੂੰ ਕਿਹਾ ਜਾਂ ਬਿਆਨ ਨਾ ਕੀਤਾ ਜਾ ਸਕਦਾ ਹੋਵੇ ਉਹ ਕੀ ਹੁੰਦਾ? ਆਕ ਹੈ। ਕਹਿੰਦੇ ਜਿਹੜਾ ਸ਼ਬਦ ਆਦ, ਆਰੰਭ, ਸ਼ੁਰੂ ਸ਼ਬਦਾਂ ਦਾ ਸਮਾਨਾਰਥੀ ਹੋਵੇ ਉਹ ਕੀ ਹੁੰਦਾ ਹੈਗਾ? ਸਰ ਇਹਦਾ ਆਪਾਂ ਉਹੀ ਨਹੀਂ ਕੀਤਾ ਹਨਾ, ਇਹਦਾ ਆਪਾਂ ਉਹੀ ਨਹੀਂ ਕੀਤਾ, ਆਦ ਆਰੰਭ ਦਾ ਨਾਂ ਹੋਵੇ ਤਾਂ ਆਪਾਂ ਕਹਾਂਗੇ ਮੁੱਢ ਉੱਤਰ ਆਊਗਾ ਇਹਦਾ, ਮੁੱਢ, ਠੀਕ ਹੈ, ਮੁੱਢ ਆਊਗਾ ਇਹਦਾ ਉੱਤਰ। ਚੌਥੀ ਆਪਸ਼ਨ ਕੱਟੀ ਹੋਈ ਹੈ, ਮੈਂ ਉੱਤਰ ਲਿਖਤਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪਹਿਲਾਂ ਕਿੰਨੀਆਂ ਮਿਸਲਾਂ 'ਚ ਵੰਡਿਆ ਹੋਇਆ ਸੀ? ਆਪਾਂ ਕਹਾਂਗੇ ਬਾਰਾਂ 'ਚ ਵੰਡਿਆ ਹੋਇਆ ਸੀ। ਖਾਸ ਨਾਮ ਚੁਣਨਾ ਸਚਿਨ ਤੇਂਦੁਲਕਰ ਆਪਾਂ ਪੜ੍ਹਦੇ ਹੁੰਦੇ ਆ, ਆਮ ਹੀ ਖਾਸ ਨਾਮ ਹੈ ਭਾਈ। ਅੱਗੇ ਗੁਰਮੁਖੀ ਲਿਪੀ ਵਿੱਚ ਲਗਾ ਅੱਖਰ ਕਿੰਨੇ ਨੇ? ਬਿੰਦੀ, ਟਿੱਪੀ, ਅੱਧਕ ਤਿੰਨ ਨੇ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਇਸਤਰੀ ਲਿੰਗ ਦੋਹਾਂ ਦੇ ਲਈ ਵਰਤਿਆ ਜਾਂਦਾ ਹੈ? ਦਰਿਆ, ਸਾਈਕਲ, ਇਹ ਸਾਰੇ ਦੇ ਸਾਰੇ ਦੋਵਾਂ ਦੇ ਲਈ ਵਰਤੇ ਜਾਂਦੇ ਆ ਭਾਈ, ਤਾਂ ਪਰ ਦਰਿਆ ਨਹੀਂ ਵਰਤਿਆ ਜਾਂਦਾ। ਉੱਤਰ ਇਹਦਾ ਦਰਿਆ ਬਣੂਗਾ, ਯਾਦ ਰੱਖਿਓ, ਦਰਿਆ ਬਣੂਗਾ, ਦਰਿਆ। ਬਹੁਤ ਸਾਰੇ ਵਿਦਿਆਰਥੀ ਨੇ ਗਲਤ ਕੀਤਾ ਹੋਊਗਾ, ਦਰਿਆ ਬਣੂਗਾ। ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਦਿੱਤਾ ਹੋਇਆ ਇਹ ਸਵਾਲ, ਉੱਥੋਂ ਦੇਖ ਕੇ ਦੱਸਿਆ ਤੁਹਾਨੂੰ ਮੈਂ। ਜਿਹੜੀਆਂ ਚੀਜ਼ਾਂ ਨਾ ਦੇਖੀਆਂ ਜਾ ਸਕਣ ਜਾਂ ਫੜੀਆਂ ਨਾ ਜਾ ਸਕਣ ਉਹ ਕਿਹੜੀਆਂ ਨੇ? ਭਾਵਵਾਚਕ ਨਾਮ ਨੇ। ਪਟਵਾਰੀ ਸ਼ਬਦ ਦਾ ਲਿੰਗ ਕੀ ਹੈ? ਇਹ ਨੰਨੇ ਵਾਲਾ ਆਊਗਾ ਭਾਈ ਆਪਣਾ, ਨੰਨੇ ਵਾਲਾ ਸਰ ਆਹੀ ਆਊਗਾ ਮੈਨੂੰ ਲੱਗਦਾ ਨਾ, ਸੀ ਨੰਬਰ ਆਊਗਾ ਪਟਵਾਰਨ, ਠੀਕ ਹੈ ਜੀ, ਯਾਦ ਰੱਖਿਓ ਪਟਵਾਰਨ ਆਊਗਾ। ਇਹ ਵੀ ਆਪਣਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਹੈਗਾ। ਹੇਠਾਂ ਲਿਖਿਆ ਵਿੱਚੋਂ ਕਿਹੜਾ ਸ਼ਬਦ ਅੰਗਰੇਜ਼ੀ ਦੇ ਬਦਲਵੇਂ ਰੂਪ ਲਈ ਲਿਆ ਗਿਆ? ਤਦਭਵ ਸ਼ਬਦ ਕਿਹੜਾ ਹੈ? ਕਹਿੰਦੇ ਇਹਨਾਂ ਦੇ ਵਿੱਚੋਂ ਤਦਭਵ ਸ਼ਬਦ ਕਿਹੜਾ ਹੈਗਾ? ਹਾਂ, ਤਾਂ ਇਹਦਾ ਉੱਤਰ ਡੀ ਨੰਬਰ ਰੇਲ ਹੈ ਜੀ। ਇਹਦਾ ਰੇਲ ਤੇ ਕਾਪੀ ਵਿੱਚ ਕਨਫਿਊਜ਼ਨ ਹੈ ਆਪਾਂ ਨੂੰ, ਇੱਕ ਵਾਰੀ ਰੇਲ ਵੀ ਲਾ ਲਓ, ਕਾਪੀ ਵੀ ਲਾ ਲਓ, ਡੀ ਨੰਬਰ ਰੇਲ ਹੈਗੀ। ਇਹਦੇ ਵਿੱਚ ਆਪਾਂ ਇਹਨੂੰ ਡਾਊਟ ਦੇ ਵਿੱਚ ਰੱਖਦੇ ਹਾਂ, ਰੇਲ ਵੀ ਲਾ ਲਓ ਇੱਕ ਵਾਰੀ, ਕਾਪੀ ਵੀ ਲਾ ਲਓ। ਤਿੰਨ ਸਵਾਲ ਚਾਰਾਂ ਚ ਡਾਊਟ ਹੈ ਆਪਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਔਰੰਗਜ਼ੇਬ ਨੂੰ ਚਿੱਠੀ ਜ਼ਫਰਨਾਮਾ, ਠੀਕ ਹੈ। ਉਮੀਦ ਹੈ ਜਿਹੜੇ ਵਿਦਿਆਰਥੀ ਨੇ ਮਿਲਾਇਆ ਹੋਊਗਾ ਪੰਜਾਵਾਂ ਦੇ ਵਿੱਚੋਂ, ਚਲੋ ਜੇ ਆਪਾਂ ਚਾਰ ਡਾਊਟ ਵਾਲੇ ਸਵਾਲ ਵੀ ਛੱਡ ਦਈਏ, ਛਿਆਲੀ ਨੰਬਰ ਰਹਿ ਗਏ, ਉਹ ਛਿਆਲੀਆਂ ਚੋਂ ਪੱਚੀ ਨੰਬਰ ਆ ਗਏ ਜਿਹਦੇ, ਉਹਦਾ ਕਲੀਅਰ ਹੋ ਗਿਆ। ਦੱਸਿਓ ਕਿੰਨੇ ਜਣਿਆਂ ਨੇ ਪੇਪਰ ਦਿੱਤਾ ਸੀ ਤੁਹਾਡੇ ਚੋਂ ਤੇ ਕਿੰਨੇ ਜਣਿਆਂ ਦਾ ਕਲੀਅਰ ਹੋ ਗਿਆ? ਹੱਥ ਖੜਾ ਕਰਕੇ ਦੱਸਿਓ ਮਾੜਾ ਜਿਹਾ, ਹੱਥ ਖੜਾ ਕਰਕੇ, ਕਿੰਨੇ ਜਣਿਆਂ ਦਾ ਪੇਪਰ ਏ ਪਾਸ ਹੋ ਗਿਆ? ਪੱਚੀ ਨੰਬਰ ਲੈ ਲਏ ਤੁਸੀਂ ਸਾਰਿਆਂ ਨੇ, ਬਹੁਤ ਸੌਖਾ ਸੀ ਵੈਸੇ, ਠੀਕ ਹੈ। ਆਓ ਮਾੜਾ ਜਿਹਾ ਹੁਣ ਪੇਪਰ ਬੀ ਦੇ ਵੱਲ ਵੱਧਦੇ ਹਾਂ ਆਪਾਂ। ਪੇਪਰ ਬੀ, ਪੇਪਰ ਬੀ ਤੁਹਾਡੇ ਸਾਹਮਣੇ ਹੈ ਭਾਈ। ਪੇਪਰ ਬੀ ਕੀ ਕਹਿੰਦਾ ਵੀ ਗੁਰਮੁਖੀ ਵਰਣਮਾਲਾ ਵਿੱਚ ਅੱਧਕ ਬਿੰਦੀ ਤੇ ਟਿੱਪੀ ਨੂੰ ਕੀ ਕਿਹਾ ਜਾਂਦਾ ਹੈ? ਵੀ ਅੱਧਕ ਬਿੰਦੀ ਤੇ ਟਿੱਪੀ ਨੂੰ ਆਪਾਂ ਕੀ ਆਖਦੇ ਹਾਂ, ਦੱਸੋ ਭਾਈ। ਤਾਂ ਗੁਰਮੁਖੀ ਲਿਪੀ ਵਿੱਚ ਅੱਧਕ ਬਿੰਦੀ ਟਿੱਪੀ ਨੂੰ ਆਪਾਂ ਲਗਾ ਨਹੀਂ ਆਖਦੇ, ਮੁਕਤਾ ਨਹੀਂ ਆਖਦੇ, ਅਨੁਨਾਸਿਕ ਲਗਾ ਅੱਖਰ ਨਹੀਂ ਆਖਦੇ, ਕੀ ਆਖਦੇ ਆ? ਲਗਾ ਅੱਖਰ ਆਖਦੇ ਆ। ਬਿਲਕੁਲ ਸਿੰਪਲ ਹੈ, ਠੀਕ ਹੈ। ਅੱਗੇ ਚੱਲਦੇ ਹਾਂ।
ਅੱਗੇ ਕਹਿੰਦੇ ਜੀ ਆਪਣੇ ਕੋਲ ਹੈਗਾ ਹੇਠ ਲਿਖਿਆ ਵਿੱਚੋਂ ਕਿਹੜਾ ਇਸਤਰੀ ਲਿੰਗ ਰੂਪ ਵਜੋਂ ਨਹੀਂ ਵਰਤਿਆ ਜਾਂਦਾ? ਇਸਤਰੀ ਲਿੰਗ ਰੂਪ ਵਜੋਂ ਨਹੀਂ ਵਰਤਿਆ ਜਾਂਦਾ, ਉਹ ਤੁਸੀਂ ਦੱਸਣਾ ਹੈਗਾ। ਹਵਾ, ਰੇਤ, ਕੰਧ, ਪਿਆਰ। ਇਹਦਾ ਸਰ ਉੱਤਰ ਕਿਹੜਾ ਆਇਆ ਸੀ ਆਪਣੇ ਕੋਲੇ? ਪਿਆਰ ਉੱਤਰ ਜਿਹੜਾ ਇਹਦਾ ਲਾਇਆ ਗਿਆ, ਤਾਂ ਡੀ, ਹਾਂ ਡੀ, ਤਾਂ ਡੀ ਨੰਬਰ ਕਲੀਅਰ ਆਪਣਾ ਰਾਈਟ ਹੈ। ਕਿਹੜਾ ਸ਼ਬਦ ਵਿਹਲਾ, ਅਵਾਰਾ, ਨਿਕੰਮਾ ਸ਼ਬਦਾਂ ਦਾ ਸਮਾਨਾਰਥੀ ਹੋ ਸਕਦਾ ਹੈ? ਤਾਂ ਆਪਾਂ ਕਹਾਂਗੇ ਕਿਹੜਾ ਹੋ ਸਕਦਾ ਜੀ? ਚਲਾਕ, ਸੁਸਤ, ਕਮੀਨਾ ਜਾਂ ਨਖੱਟੂ। ਆਪਾਂ ਕਹਾਂਗੇ ਨਖੱਟੂ ਉੱਤਰ ਜਿਹੜਾ ਹੈਗਾ ਉਹ ਆਪਣੇ ਕੋਲੇ ਠੀਕ ਆਊਗਾ। ਠੀਕ ਹੈ, ਅੱਗੇ ਆਓ। ਹੇਠਾਂ ਲਿਖੇ ਵਾਕਾਂ ਵਿੱਚੋਂ ਕਿਹੜਾ ਸ਼ੁੱਧ ਸ਼ਬਦ ਜੋੜਾਂ ਵਾਲਾ ਵਾਕ ਹੈ? ਖੇਡਣਾ ਬਹੁਤ ਜ਼ਰੂਰੀ ਹੈ। ਆਪਾਂ ਕਹਾਂਗੇ ਡੀ ਨੰਬਰ ਉੱਤਰ ਆਪਣਾ ਕੀ ਆਊਗਾ? ਰਾਈਟ, ਖੇਡਣਾ ਬਹੁਤ ਜ਼ਰੂਰੀ ਹੈ। ਮੁੰਡਾ ਖੇਡਦਾ, ਇਸ ਵਾਕ ਵਿੱਚ ਹੇਠ ਲਿਖਿਆ ਚੋਂ ਕਿਹੜੀ ਕਿਰਿਆ ਹੈ? ਆਪਾਂ ਕਹਾਂਗੇ ਜੀ ਇਹਦੇ ਵਿੱਚ ਅਕਰਮਕ ਕਿਰਿਆ ਹੈ, ਕਿਉਂਕਿ ਆਪਾਂ ਨੂੰ ਪਤਾ ਨਹੀਂ ਵੀ ਮੁੰਡਾ ਕੀ ਖੇਡਦਾ, ਇਹਦੇ ਵਿੱਚ ਕਰਮ ਨਹੀਂ ਹੈਗਾ। ਕਰਤਾ, ਕਰਮ, ਕਿਰਿਆ ਇਕੱਲੀ ਦੋ ਚੀਜ਼ਾਂ ਨੇ। ਅੱਗੇ ਆ ਜਾਓ। ਕਹਿੰਦੇ ਹੇਠਾਂ ਵਿੱਚੋਂ ਕਿਹੜੀ ਨਾਸਕੀ ਧੁਨੀ ਨਹੀਂ ਹੈ? ਹੇਠਾਂ ਵਿੱਚੋਂ ਕਿਹੜੀ ਨਾਸਕੀ ਧੁਨੀ ਨਹੀਂ ਹੈ? ਆਪਾਂ ਕਹਾਂਗੇ ਟੈਂਕਾ ਇਹਦਾ ਉੱਤਰ ਆਊਗਾ ਨਾ ਜੀ। ਕੀ ਆਹ ਆਪਸ਼ਨ ਹੀ ਨਹੀਂ ਦਿਖ ਰਹੀਆਂ ਆਪਣੇ ਕੋਲ। ਧੱਦਾ, ਸੀ ਨੰਬਰ ਆਪਸ਼ਨ ਧੱਦਾ ਇਹਦਾ ਉੱਤਰ ਆਊਗਾ। ਮੈਨੂੰ ਤਾਂ ਇੱਥੇ ਦਿਖਿਆ ਹੀ ਨਹੀਂ, ਵਿਜ਼ੀਬਲ ਹੀ ਨਹੀਂ ਹੈਗਾ। ਕਾਜੀ ਘੋਲਣਾ, ਆਹ ਸਵਾਲ ਤੇ ਤੁਸੀਂ ਸਾਰਿਆਂ ਨੇ ਆਬਜੈਕਸ਼ਨ ਲਾ ਸਕਦੇ ਆ ਆਪਾਂ ਆਹ ਸਵਾਲ ਤੇ ਪਈ ਆਬਜੈਕਸ਼ਨ, ਕਿਉਂਕਿ ਕਾਜੀ ਘੋਲਣਾ, ਕਾਜੀ ਘੋਲਣਾ ਦਾ ਮਤਲਬ ਕੀ ਹੁੰਦਾ? ਕੀ ਕੱਢਿਆ ਸੀ ਸਰ?
ਬੇਸਵਾਦਾ ਕਰਨਾ।
ਹਾਂ, ਤਾਂ ਆਪਾਂ ਕਹਾਂਗੇ ਇਹਦਾ ਜਿਹੜਾ ਸੀਗਾ ਬੇਸਵਾਦਾ ਕਰਨਾ, ਇਹਦਾ ਮਤਲਬ ਸੀਗਾ ਬੇਸਵਾਦਾ ਕਰਨਾ। ਇਹਦਾ ਅਰਥ ਕੀ ਹੈ ਕਾਜੀ ਘੋਲਣਾ ਦਾ? ਬੇਸਵਾਦਾ ਕਰਨਾ। ਇਹਨਾਂ ਨੇ ਪੁੱਛਿਆ ਸੀ ਨਹੀਂ ਕਿਹੜਾ ਹੈ? ਕਹਿੰਦੇ ਮਤਲਬ ਨਹੀਂ ਤਾਂ ਹੀ ਪੁੱਛਣਗੇ, ਜੇ ਆ ਤਿੰਨ ਹੋਣਗੇ ਤਾਂ ਤਾਂ ਆਹ ਤਿੰਨੇ ਵੀ ਇਹਦੇ ਅਰਥ ਨਹੀਂ ਹੈਗੇ, ਤਾਂ ਕਰਕੇ ਇਹਦਾ ਉੱਤਰ ਹੈ ਬੇਸਵਾਦਾ ਕਰਨਾ। ਠੀਕ ਹੈ, ਇਹਦਾ ਉੱਤਰ ਹੈ, ਇਹਦੇ ਤੇ ਆਬਜੈਕਸ਼ਨ ਲੱਗ ਸਕਦੀ ਹੈ ਸਵਾਲ ਤੇ। ਇਹ ਕਿੰਨਵੀਂ ਕਲਾਸ ਦੇ ਵਿੱਚ ਪਿਆ? ਆਪਣੀ ਨੌਵੀਂ ਤੇ ਦਸਵੀਂ ਦੀ ਜਿਹੜੀ ਪੰਜਾਬ ਬੋਰਡ ਦੀ ਕਿਤਾਬ ਹੈ ਉਹਦੇ ਵਿੱਚ ਇਹ ਜਿਹੜਾ ਸਵਾਲ ਪਿਆ ਹੈ। ਇਹਦੀ ਮੈਂ ਫੋਟੋ ਤੁਹਾਨੂੰ Telegram channel Punjabi with Puneet sir ਤੇ ਸੈਂਡ ਕਰ ਦੂੰਗਾ, ਉੱਥੋਂ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਚਲੋ ਅਗਲਾ ਸਵਾਲ ਹੈ। ਕਹਿੰਦੇ ਹੇਠ ਲਿਖਿਆ ਵਿੱਚੋਂ ਕਿਸ ਇੱਕ ਵਚਨ ਦਾ ਬਹੁਵਚਨ ਨਹੀਂ ਹੈ? ਇੱਕ ਵਚਨ ਦਾ ਬਹੁਵਚਨ ਨਹੀਂ ਹੈਗਾ। ਭੂਆ ਜਿਹੜੀ ਆ ਗਈ ਨਾ ਵਿਚਾਰੀ, ਇਹਦਾ ਬਹੁਵਚਨ ਨਹੀਂ ਹੈਗਾ, ਆਪਾਂ ਪੜ੍ਹਿਆ ਵੀ ਸੀ। ਹੇਠ ਲਿਖਿਆ ਵਿੱਚੋਂ ਕਿਹੜਾ ਨਿਸ਼ਚੈਵਾਚਕ ਪੜਨਾਮ ਹੈ? ਇਹ ਜਿਹੜਾ ਹੈਗਾ ਆਪਣੇ ਕੋਲੇ ਨਿਸ਼ਚੈਵਾਚਕ ਪੜਨਾਮ ਹੈ। ਠੀਕ ਹੈ ਜੀ, ਅੱਗੇ ਆਓ। ਕਹਿੰਦੇ ਇਹ ਕਿਹੜੇ ਸ਼ਬਦ ਵਿੱਚ ਅਗੇਤਰ ਨਹੀਂ ਹੈ? ਤਾਂ ਆਪਾਂ ਕਹਾਂਗੇ ਮਾਮਾ ਸ਼ਬਦ ਵਿੱਚ ਨਹੀਂ ਹੈ, ਬਾਕੀ ਸਾਰਿਆਂ 'ਚ ਹੈਗੀ ਹੈ ਜੀ। ਅਜੋਕੇ ਸਮੇਂ ਵਿੱਚ ਬੱਗ ਘੱਟ ਨਜ਼ਰ ਆਉਂਦੇ ਹਨ, ਇਸ ਵਾਕ ਵਿੱਚ ਕਿਹੜਾ ਨਾਮ ਹੈ? ਇਕੱਠਵਾਚਕ ਜਾਂ ਸਮੂਹਵਾਚਕ ਆਪਾਂ ਬਹੁਤ ਵਾਰੀ ਕੀਤਾ ਹੈ। ਸਹੀ ਵਿਰੋਧੀ ਸ਼ਬਦ ਇਹਦੇ ਵਿੱਚੋਂ ਕਿਹੜਾ ਹੈ? ਓੜਕ, ਛੇਕੜ, ਸੱਖਣਾ, ਘੋਲ, ਖੋਖਲਾ, ਸੱਜਰਾ, ਬੇਹਾ, ਅਪੱਧਰ ਜਾਂ ਖਰੂਦ। ਠੀਕ ਹੈ ਜੀ, ਇਹਦਾ ਆਊਗਾ ਸੱਜਰਾ ਜਾਂ ਬੇਹਾ। ਠੀਕ ਹੈ ਜੀ, ਸੱਜਰਾ ਬੇਹਾ। ਜਿਸ ਸ਼ਬਦ ਦੇ ਅਰਥ ਹੋਣ ਉਸ ਨੂੰ ਆਪਾਂ ਸਾਰਥਕ ਆਖਦੇ ਹਾਂ।
ਕਹਿੰਦੇ ਜੀ ਅੱਗੇ ਆ ਗਈ ਆਪਣੇ ਕੋਲੇ ਅੰਗਰੇਜ਼ੀ। ਤਾਂ ਇਹ ਸੀ ਆਪਣੇ ਪੇਪਰ A ਤੇ B ਦੀ ਡਿਸਕਸ਼ਨ। ਬਾਕੀ ਮੈਂ ਪ੍ਰੋਪਰ ਪੀਪੀਟੀ ਬਣਾ ਕੇ ਤੁਹਾਨੂੰ ਕਰਵਾਉਂਗਾ, ਇੱਕ ਵਾਰੀ ਨੰਬਰ ਜੇ ਮਿਲਾ ਲਓ, ਅੰਦਾਜ਼ਾ ਜਿਹਾ ਲਾ ਲਓ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ, ਤਦ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਮੈਂਟ ਕਰਕੇ ਆਪਣੇ ਨੰਬਰ ਜ਼ਰੂਰ ਕਮੈਂਟ ਕਰਨੇ ਆ, ਪੰਜਾਬੀ ਚੋਂ ਬੀ ਚੋਂ ਕਿੰਨੇ ਆਏ ਆ ਤੇ ਏ ਚੋਂ ਕਿੰਨੇ ਆਏ ਆ। ਧੰਨਵਾਦ ਜੀ। ਉਹ ਐਡਿੰਗ ਨਹੀਂ ਕੀਤੀ ਆਪਾਂ, ਐਡਿੰਗ ਤਾਂ ਕੀਤੀ ਨਹੀਂ, ਬਾਅਦ ਚ ਲਾਵਾਂਗੇ, ਉਦੋਂ ਕਰਾਂਗੇ। ਹੈਂ।